ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ Gurbani Akhand Bani ਤੁਹਾਨੂੰ ਸਾਰਿਆਂ ਨੂੰ ਇੱਕ ਅਜਿਹਾ ਪਲੇਟਫਾਰਮ ਮੁਹੱਈਆ ਕਰਵਾਉਂਦਾ ਹੈ ਕਿ ਜੇਕਰ ਤੁਸੀਂ ਆਪਣੀ ਕੋਈ ਵੀ ਗੱਲ ਸਿੱਖ ਕੌਮ ਦੇ ਸਾਹਮਣੇ ਰੱਖਣਾ ਚਾਹੁੰਦੇ ਹੋ ਤਾਂ ਬੇਝਿਜਕ ਹੋ ਕੇ ਆਪਣੀਆਂ ਵੀਡੀਓ ਸਾਨੂੰ ਫਾਰਵਰਡ ਕਰ ਸਕਦੇ ਹੋ। ਹਾਲ ਹੀ ਦੇ ਵਿੱਚ ਇੱਕ ਸਿੰਘ ਨੇ ਆਪਣੀ ਵੀਡੀਓ ਸਾਨੂੰ ਫੇਸਬੁੱਕ ਤੇ ਫਾਰਵਰਡ ਕੀਤੀ, ਜਿਹੜੇ ਇੱਕ ਪਿੰਡ ਤੋਂ ਧਾਰਮਿਕ ਦੀਵਾਨ ਲਗਾ ਕੇ ਰਾਤ ਨੂੰ ਪਰਤ ਰਹੇ ਸਨ ਤੇ ਉਹਨਾਂ ਉੱਤੇ ਛੇ ਸੱਤ ਮੋਟਰਸਾਈਕਲ ਸਵਾਰਾਂ ਵੱਲੋਂ ਹਮਲਾ ਕੀਤਾ ਗਿਆ। ਗੱਡੀ ਦੇ ਉੱਤੇ ਬੇਸਬਾਲ ਬੈਟ ਦੇ ਨਾਲ ਹਮਲਾ ਕੀਤਾ ਗਿਆ, ਪਰ ਬਚਾ ਰਹਿ ਗਿਆ ਕਿਉਂਕਿ ਸਾਹਮਣੇ ਉਹ ਸੜਕ ਚੱਲਦੀ ਪਈ ਸੀ, ਗੱਡੀਆਂ ਆ ਜਾ ਰਹੀਆਂ ਸੀ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਆਓ ਇੱਕ ਵਾਰ ਨਜ਼ਰ ਮਾਰਦੇ ਹਾਂ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਤੇ ਸਿੰਘ ਨੇ ਕੀ ਕਿਹਾ ਇਸ ਹਮਲੇ ਬਾਰੇ।
ਮਾਛੀਵਾੜਾ ਸਾਹਿਬ ਤੋਂ ਪਿੰਡ ਚੱਕ ਸਰਾਂ ਦੀਵਾਨ ਤੇ ਆ ਰਹੇ ਸੀਗੇ ਤੇ ਆ ਕਟਾਣਾ ਸਾਹਿਬ ਤੋਂ ਖੱਬੇ ਨੂੰ ਮੁੜਿਆ ਰੋਡ ਤੇ, ਲਿੰਕ ਰੋਡ ਤੋਂ ਅੱਗੇ ਵੀ ਉਹਨੇ ਹਰੇਕ ਦਸਵੀਂ ਦੇ ਦੀਵਾਨ ਹੁੰਦਾ। ਪਤਾ ਨਹੀਂ ਛੇ ਸੱਤ ਮੁੰਡਿਆਂ ਨੇ ਇੱਥੇ ਆ ਰਸਤੇ 'ਚ ਮੂਹਰੇ ਮੋਟਰਸਾਈਕਲ ਆ ਕੇ ਗੱਡੀ ਰੋਕ ਕੇ ਬੈਸਬਾਲ ਮਾਰਿਆ, ਸ਼ੀਸ਼ੇ ਤੇ ਵੱਜਿਆ, ਬਚਾਅ ਹੋ ਗਿਆ। ਤੋਂ ਉਧਰੋਂ ਗੱਡੀਆਂ ਆ ਰਹੀਆਂ ਸੀ ਤਾਂ ਬਚਾਅ ਹੋ ਗਿਆ। ਤੇ ਸਾਧ ਸੰਗਤ ਜੀ ਹੁਸ਼ਿਆਰ ਨੂੰ ਆ ਰਹੇ ਸੀਗੇ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬਚਾਅ ਕੀਤਾ ਵਾ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਮਿਹਰ ਕਰਨ, ਬਚਾਅ ਕਰਨ, ਗੁਰਸਿੱਖੀ ਦਾ ਪ੍ਰਚਾਰ ਕਰਨ ਦਾ ਮਹਾਰਾਜ ਜੀ ਬਲ ਸਦਾ ਹੀ ਤੇ ਉੱਦਾਂ ਬਖਸ਼ਣ। ਚੱਕ ਸਰਾਂ ਨੂੰ ਦੀਵਾਨ ਤੇ ਆ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਦਸਵੀਂ ਦਾ ਅਗਲਾ ਸ਼ੀਸ਼ਾ ਤੋੜਿਆ ਨਾ, ਹਰੇਕ ਦਸਵੀਂ ਦਾ ਹੀ ਇੱਥੇ ਦੀਵਾਨ ਹੁੰਦਾ ਚੱਕ ਪਿੰਡ।
ਗੁਰਪਿਆਰੇ, ਬਹੁਤ ਸਾਰੇ ਪ੍ਰਚਾਰਕ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਅਕਸਰ ਹਮਲੇ ਹੁੰਦੇ ਨੇ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਉੱਤੇ ਜੋ ਹਮਲਾ ਹੋਇਆ ਸੀ ਉਹ ਵੀ ਤੁਹਾਨੂੰ ਬਾਖੂਬੀ ਯਾਦ ਹੋਵੇਗਾ। ਉਸ ਤੋਂ ਇਲਾਵਾ ਹੋਰ ਵੀ ਬਹੁਤ ਚੰਗੇ ਪ੍ਰਚਾਰਕ ਅਜਿਹੇ ਨੇ ਜਦੋਂ ਹੱਕ ਸੱਚ ਦੀ ਗੱਲ ਕਰਦੇ ਨੇ, ਜਦੋਂ ਸਹੀ ਗੱਲ ਕਰਦੇ ਨੇ ਤਾਂ ਉਹਨਾਂ ਉੱਤੇ ਹਮਲੇ ਕਰ ਦਿੱਤੇ ਜਾਂਦੇ ਨੇ। ਜਿਨ੍ਹਾਂ ਨੂੰ ਤਰਕ ਨਹੀਂ ਆਉਂਦਾ ਕਰਨਾ, ਉਹ ਤਰਕ ਨਹੀਂ ਕਰਦੇ, ਫਿਰ ਕੁਤਰਕ ਕਰਦੇ ਨੇ। ਹਰ ਪ੍ਰਚਾਰਕ ਦੇ ਅੰਦਰ ਕਿਤੇ ਨਾ ਕਿਤੇ ਕਮੀਆਂ ਹੁੰਦੀਆਂ ਨੇ, ਪਰ ਚੰਗਾ ਪ੍ਰਚਾਰਕ ਉਹੀ ਹੈ ਜੋ ਆਪਣੀਆਂ ਕਮੀਆਂ ਨੂੰ ਸਵੀਕਾਰ ਕਰਦਿਆਂ ਹੋਇਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਪ੍ਰਚਾਰ ਪ੍ਰਸਾਰ ਕਰੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰੇ, ਮਨਮਤ ਨਾ ਪ੍ਰਸਾਰੇ। ਤੇ ਜੋ ਵੀ ਮਨਮਤ ਦਾ ਪ੍ਰਚਾਰ ਪ੍ਰਸਾਰ ਕਰਨ ਵਾਲੇ ਪ੍ਰਚਾਰਕ ਹੈ ਨੇ, ਅੱਜ ਨਹੀਂ ਤਾਂ ਕੱਲ ਉਹਨਾਂ ਦਾ ਹਸ਼ਰ ਕੁਝ ਜ਼ਿਆਦਾ ਵਧੀਆ ਨਹੀਂ ਹੋਵੇਗਾ, ਕਿਉਂਕਿ ਗੁਰੂ ਸਭ ਵੇਖ ਰਿਹਾ ਹੈ, ਗੁਰੂ ਸਭ ਜਾਣਦਾ ਹੈ ਤੇ ਉਸ ਦੀਆਂ ਕੀਤੀਆਂ ਕੋਈ ਸਮਝ ਨਹੀਂ ਸਕਦਾ। ਇਸ ਲਈ ਅਗਰ ਅਸੀਂ ਕਿਸੇ ਵੀ ਕੀਤੇ ਨਾਲ ਜੁੜੇ ਹਾਂ, ਸਾਡਾ ਆਪਣਾ ਫਰਜ਼ ਬਣਦਾ ਹੈ ਅਸੀਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣਾ ਹਰ ਫਰਜ਼ ਨਿਭਾਈਏ ਤੇ ਆਪਣੇ ਕਿੱਤੇ ਦੇ ਨਾਲ ਕਦੀ ਦਗੇਬਾਜ਼ੀ ਨਾ ਕਰੀਏ। ਜੇਕਰ ਅਸੀਂ ਪ੍ਰਚਾਰਕ ਹੈਗੇ ਹਾਂ ਤਾਂ ਅਸੀਂ ਚਾਹੇ ਜਿਸ ਮਰਜ਼ੀ ਧਰਮ ਨਾਲ ਜੁੜੇ ਹੋਈਏ ਤਾਂ ਅਸੀਂ ਹਮੇਸ਼ਾ ਅਜਿਹਾ ਪ੍ਰਚਾਰ ਕਰੀਏ ਕਿ ਅਸੀਂ ਆਪਣੀ ਕੌਮ ਨੂੰ ਇਕਜੁੱਟ, ਇੱਕ ਮੁੱਠ।
ਕਰਨ ਦੀ ਕੋਸ਼ਿਸ਼ ਕਰੀਏ। ਜਥੇਬੰਦੀਆਂ, ਧੜੇਬੰਦੀਆਂ, ਰੰਗ ਭੇਦ, ਚੋਲੇ ਟੋਪੀਆਂ, ਇਹਨਾਂ ਤੋਂ ਉੱਤੇ ਉੱਠ ਕੇ ਸਾਨੂੰ ਸੋਚਣਾ ਪੈਣਾ ਹੈ, ਤਾਂ ਜਾ ਕੇ ਕਿਤੇ ਅਸੀਂ ਇੱਕ ਚੰਗੇ ਪ੍ਰਚਾਰਕ ਬਣ ਸਕਾਂਗੇ। ਜਿੱਦਾਂ ਬਾਬੇ ਨਾਨਕ ਨੇ ਆਪਣੀਆਂ ਉਦਾਸੀਆਂ ਕੀਤੀਆਂ, ਪਰ ਕਿਸੇ ਨੂੰ ਕਦੇ ਕੋਈ ਮਾੜਾ ਸ਼ਬਦ ਨਹੀਂ ਆਖਿਆ, ਹਰ ਕਿਸੇ ਨੂੰ ਆਪਣੇ ਪਿੱਛੇ ਲਾਂਦੇ ਤੁਰੀ ਗਏ, ਬਾਣੀ ਸੁਣਾਉਂਦੇ ਤੁਰੀ ਗਏ। ਅਜਿਹਾ ਪ੍ਰਚਾਰਕ ਜਦੋਂ ਪ੍ਰਚਾਰ ਪ੍ਰਸਾਰ ਕਰਨਗੇ ਤਾਂ ਆਪੇ ਮਨਮੁਖ ਵੀ ਗੁਰਮੁਖ ਹੋ ਜਾਣਗੇ, ਆਪੇ ਪਾਪੀ ਵੀ ਸਿੱਧੇ ਹੋ ਜਾਣਗੇ, ਆਪੇ ਕੁਤਰਕ ਕਰਨ ਵਾਲੇ ਵੀ ਤਰਕ ਤੇ ਉਤਰ ਆਣਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।